ਇੱਕ ਵਿਦਵਾਨ ਨੇ ਇੱਕ ਗਾਥਾ ਲਿਖੀ, ਕਹਿਣ ਲੱਗੇ ਦੀਵਾਲੀ ਦਾ ਦਿਨ ਸੀ, ਚਲੋ ਸਮਝਣ ਵਾਸਤੇ ਹੈ। ਹੁਣ ਇੱਕ ਦੂਜੇ ਨੂੰ ਉੱਚਾ ਨੀਵਾਂ ਹੀ ਕਹਿੰਦੇ ਨੇ ਨਾ। ਕਹਿਣ ਲੱਗੇ ਦੀਵਾਲੀ ਦਾ ਦਿਨ, ਪਿੰਡ ਦਾ ਇੱਕ ਬੋਹੜ ਸਾਂਝਾ, ਲੋਕ ਉੱਥੇ ਦੀਵੇ ਬਾਲਣ ਆਉਂਦੇ ਸਨ। ਕਹਿਣ ਲੱਗੇ ਜੀ ਘਰ ਤੋਂ ਇੱਕ ਸ਼ੂਦਰ ਬੰਦਾ, ਜਿਹਨੂੰ ਨੀਵੀਂ ਜਾਤ ਦਾ ਸ਼ੂਦਰ ਕਿਹਾ ਜਾਂਦਾ ਸੀ, ਉਹ ਵਿਚਾਰਾ ਆਪਣਾ ਦੀਵਾ ਲੈ ਕੇ ਤੁਰਿਆ ਤੇ ਜਦੋਂ ਉਹਨੇ ਜਾ ਕੇ ਬੋਹੜ ਦੇ ਥੜੇ ਤੇ ਦੀਵਾ ਬਾਲਿਆ ਤੇ ਇੱਕ ਬ੍ਰਾਹਮਣ ਜੀ ਆ ਖਲੋਤੇ ਦੀਵਾ ਬਾਲਣ ਵਾਸਤੇ। ਉਹ ਬ੍ਰਾਹਮਣ ਨੇ ਦੀਵਾ ਬਾਲਿਆ ਤੇ ਬ੍ਰਾਹਮਣ ਨੇ ਕਿਹਾ ਵੀ ਸ਼ੂਦਰ ਨੂੰ ਕਿਹਾ, ਉਸ ਨੂੰ ਨੀਵਾਂ ਜਾਣ ਕੇ ਕਹਿਣ ਲੱਗੇ ਤੈਨੂੰ ਕੋਈ ਹੱਕ ਨਹੀਂ, ਤੂੰ ਸਾਡੇ ਦੀਵੇ ਦੇ ਬਰਾਬਰ ਆਪਣਾ ਦੀਵਾ ਬਾਲੇ। ਇੱਥੋਂ ਤੱਕ ਝਗੜੇ ਰਹੇ ਨੇ। ਤਾਂ ਜੀ ਬ੍ਰਾਹਮਣ ਨੇ ਆਪਣਾ ਦੀਵਾ ਬਾਲਿਆ, ਉਸ ਗਰੀਬ ਦੇ ਬੰਦੇ ਦਾ, ਸ਼ੂਦਰ ਬੰਦੇ ਦਾ ਨੀਵਾਂ ਕਹਿ ਕੇ ਉਹਦਾ ਦੀਵਾ ਬੁਝਾ ਤਾ। ਚਲੋ ਉਸ ਬੰਦੇ ਦੇ ਮਨ ਵਿੱਚ ਵੀ ਆਇਆ ਵੀ ਇਹਨੇ ਕਰਮ ਤੇ ਚੰਗਾ ਨਹੀਂ ਕੀਤਾ, ਮੈਂ ਵੀ ਦੀਵਾ ਜਗਾਇਆ। ਕਹਿਣ ਲੱਗੇ ਦੋਨੋਂ ਘਰੇ ਚਲੇ, ਘਰੋਂ ਘਰੀ ਚਲੇ ਗਏ। ਦੀਵਾ ਹਵਾ ਨਾਲ ਦੂਸਰਾ ਵੀ ਬੁਝ ਗਿਆ। ਤੇ ਜੀ ਉੱਥੇ ਗਾਥਾ ਹੁੰਦੀ ਸਮਝਣ ਵਾਸਤੇ। ਕਹਿਣ ਲੱਗੇ ਦੋਨੋਂ ਦੀਵੇ ਆਪਸ ਵਿੱਚ ਝਗੜ ਪਏ, ਦੋਨੋਂ ਦੀਵੇ ਝਗੜੇ। ਉਹਨੇ ਇਹ ਨਾ ਕਿ ਵੀ ਦੀਵਾ ਕਦੇ ਬੋਲਦਾ ਨਹੀਂ, ਕੇਵਲ ਸਮਝਣ ਵਾਸਤੇ। ਦੋਨੋਂ ਦੀਵੇ ਝਗੜੇ। ਬ੍ਰਾਹਮਣ ਦੇ ਦੀਵੇ ਨੇ ਸ਼ੂਦਰ ਦੇ ਦੀਵੇ ਨੂੰ ਕਿਹਾ ਤੈਨੂੰ ਕੋਈ ਹੱਕ ਨਹੀਂ, ਤੂੰ ਮੇਰੇ ਬਰਾਬਰ ਬਲੇ, ਤੂੰ ਮੇਰੇ ਬਰਾਬਰ ਬੈਠੇ। ਉਹ ਦੀਵੇ ਨੇ ਕਿਹਾ ਸ਼ੂਦਰ ਦੇ ਨੇ, ਕਹਿਣ ਲੱਗੇ ਭਲਿਆ ਬੰਦੇ ਤੇ ਲੜਦੇ ਵੇਖੇ ਨੇ, ਆਪਾਂ ਤਾਂ ਇੱਕੋ ਮਿੱਟੀ ਦੇ ਬਣੇ ਆ, ਇੱਕੋ ਮਿੱਟੀ ਤੇ ਆਪਾਂ ਨੂੰ ਕਾਰੀਗਰ ਨੇ ਬਣਾਇਆ ਹੈ, ਆਪਣੇ ਅੰਦਰ ਤੇ ਆਪਣਾ ਕਾਹਦਾ ਝਗੜਾ? ਉਹਨੇ ਕਿਹਾ ਨਹੀਂ। ਕਹਿਣ ਲੱਗੇ ਤੇਲ ਨੂੰ ਤੇਲ ਨੇ ਕਿਹਾ, ਬ੍ਰਾਹਮਣ ਦੇ ਤੇਲ ਨੇ ਸ਼ੂਦਰ ਦੇ ਤੇਲ ਨੂੰ ਕਿਹਾ ਤੈਨੂੰ ਕੋਈ ਹੱਕ ਨਹੀਂ ਬਰਾਬਰ ਬਲਣ ਦਾ। ਬੱਤੀ ਨੂੰ ਬੱਤੀ ਨੇ ਕਿਹਾ। ਤੇ ਕੋਈ ਫਕੀਰ ਬੰਦਾ ਕਰਨੀ ਵਾਲਾ ਲੰਘਦਾ ਪਿਆ ਸੀ, ਉਹਨੇ ਦੋਨਾਂ ਦੀਵਿਆਂ ਦਾ ਝਗੜਾ ਸੁਣ ਲਿਆ, ਬ੍ਰਾਹਮਣ ਦੇ ਦੀਵੇ ਤੇ ਸ਼ੂਦਰ ਦੇ ਦੀਵੇ ਦਾ। ਉਹਨੇ ਜੀ ਆ ਕੇ ਸ਼ੂਦਰ ਦੇ ਦੀਵੇ ਨੂੰ ਜਗਾਇਆ ਤੇ ਬ੍ਰਾਹਮਣ ਦੇ ਦੀਵੇ ਨੂੰ ਕਿਹਾ ਹੁਣ ਦੱਸ, ਇਹ ਤੇ ਚਾਨਣਾ ਕਰ ਰਿਹਾ, ਤੂੰ ਤੇ ਬੁਝਿਆ ਹੈ। ਉਹਨੇ ਪਰਤ ਕੇ ਸ਼ੂਦਰ ਦੇ ਦੀਵੇ ਤੋਂ ਬ੍ਰਾਹਮਣ ਦੇ ਦੀਵੇ ਨੂੰ ਜਗਾ ਦਿੱਤਾ। ਪਹਿਲਾਂ ਜਦੋਂ ਦੋਨੋਂ ਜਗੇ ਤੇ ਇੱਕ ਦੂਜੇ ਦੇ ਦੀਵੇ ਦੀਵਿਆਂ ਦੇ ਅੰਦਰ ਥੱਲੇ ਚਾਨਣਾ ਕਰ ਦਿੱਤਾ। ਸਿਆਣੇ ਕਹਿੰਦੇ ਨੇ ਦੀਵੇ ਥੱਲੇ ਹਨੇਰਾ, ਕੱਲਾ ਦੀਵਾ ਹੋਵੇ ਉਹ ਬਾਹਰ ਚਾਨਣਾ ਕਰਦਾ, ਕਈ ਵਾਰੀ ਉਹਦੇ ਆਪਣੇ ਪਰਛਾਵੇਂ ਨਾਲ ਉਹਦੇ ਥੱਲੇ ਹਨੇਰਾ ਰਹਿੰਦਾ। ਉਹਨੇ ਦੂਰ ਦੂਰ ਕੀਤੇ, ਦੋਨਾਂ ਥੱਲੇ ਹਨੇਰਾ, ਲਾਗੇ ਕੀਤੇ, ਦੋਨਾਂ ਅੰਦਰ ਇੱਕ ਦੂਜੇ ਦੇ ਥੱਲੇ ਚਾਨਣਾ ਹੋਵੇ।
ਉਹ ਵਿਦਵਾਨ ਪੁਰਸ਼ ਨੇ, ਉਹਨੇ ਕਿਹਾ, ਕਹਿਣ ਲੱਗੇ ਝਗੜਾ ਓਨਾ ਸਮਾਂ ਹੈ ਜਿੰਨਾ ਸਮਾਂ ਬੰਦਾ ਬੁਝਿਆ ਹੈ, ਜਿਹੜਾ ਸੱਚਮੁੱਚ ਜਗਿਆ ਹੈ ਨਾ ਉਹਦੀ ਪਛਾਣ ਹੈ ਇਹ ਕਿਸ ਧਰਮ ਵਿੱਚੋਂ, ਕਿਸ ਜਾਤ ਵਿੱਚੋਂ, ਕਿਸ ਥਾਂ ਵਿੱਚੋਂ। ਚਾਨਣ ਦਾ ਕਦੀ ਝਗੜਾ ਨਹੀਂ, ਜਿੰਨਾ ਸਮਾਂ ਹਨੇਰਾ ਹੈ ਝਗੜਾ ਹੀ ਓਨਾ ਸਮਾਂ ਹੈ। ਇਹ ਗੱਲ ਤਾਂ ਤੁਹਾਨੂੰ ਸਮਝ ਆਏਗੀ। ਜਿੰਨਾ ਸਮਾਂ ਹਨੇਰਾ ਹੈ, ਅਗਿਆਨਤਾ ਹੈ, ਪੂਰਨ ਤੌਰ ਤੇ ਗਿਆਨ ਨਹੀਂ, ਓਨਾ ਸਮਾਂ ਝਗੜਾ ਹੈ ਜੀ। ਜਦੋਂ ਗਿਆਨਵਾਨ ਪੁਰਸ਼, ਕਿਤਾਬੀ ਗਿਆਨ ਨਹੀਂ, ਜਿਹੜੇ ਅੰਦਰੋਂ ਜਾਗੇ ਹੋਏ ਨੇ, ਉਹ ਬਾਹਰੋਂ ਫਕੀਰ ਨੇ ਬੁਲਾ ਕੇ ਕਿਹਾ, ਕਹਿਣ ਲੱਗੇ ਹੁਣ ਦੱਸੋ ਇਹ ਦੋਨੋਂ ਜਗਦੇ ਨੇ, ਇਹਨਾਂ ਵਿੱਚੋਂ ਕਿਹੜਾ ਦੀਵਾ ਸ਼ੂਦਰ ਦਾ ਕਿਹੜਾ ਬ੍ਰਾਹਮਣ ਦਾ, ਕਿਸੇ ਨੂੰ ਕੋਈ ਪਛਾਣ ਨਹੀਂ, ਕਿਉਂਕਿ ਦੋਨੋਂ ਜਗਦੇ ਪਏ ਨੇ। ਮੈਂ ਬੇਨਤੀ ਕਹਿ ਰਹੀ ਹਾਂ, ਮਹਾਰਾਜ ਨੇ ਬਾਣੀ ਵਿੱਚ ਕਿਤੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਉਹ ਵੱਡਾ ਛੋਟਾ। ਮਹਾਰਾਜ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਨੇ ਤੇ ਜੇ ਕਿਸੇ ਕਿਹਾ ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਬੰਦੇ। ਤੇ ਜੇ ਕਿਸੇ ਨੇ ਬਾਬੇ ਨਾਮਦੇਵ ਨੇ ਕਿਹਾ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਨਹੀਂ। ਮਹਾਰਾਜ ਨੇ ਕਿਹਾ ਜਿਹੜਾ ਇਹ ਕਹਿੰਦਾ ਵੀ ਸਾਰਿਆਂ ਵਿੱਚ ਰਮਿਆ ਰਾਮ ਬੋਲਦਾ, ਮੈਨੂੰ ਉਹ ਵੀ ਪ੍ਰਵਾਨ ਹੈ। ਤੇ ਜਿਹੜਾ ਇਹ ਕਹਿੰਦਾ ਵੀ ਸਾਰਿਆਂ ਵਿੱਚ ਅੱਲਾ ਵਰਤਦਾ, ਅੱਲਾ ਖੁਦਾ ਨੇ ਸਭ ਨੂੰ ਪੈਦਾ ਕੀਤਾ, ਮੈਨੂੰ ਉਹ ਵੀ ਪ੍ਰਵਾਨ ਹੈ। ਬਾਣੀ ਵਿੱਚ ਦੋਨੋਂ ਸ਼ਬਦ ਨੇ। ਮਹਾਰਾਜ ਨੇ ਇਹ ਨਹੀਂ ਕਿਹਾ ਵੀ ਤੂੰ ਇਹੀ ਕਹਿ ਵੀ ਸਾਰਿਆਂ ਨੂੰ ਵਾਹਿਗੁਰੂ ਨੇ ਪੈਦਾ ਕੀਤਾ। ਠੀਕ ਹੈ, ਤੂੰ ਉਸੇ ਪਰਮਾਤਮਾ ਨੂੰ ਅੱਲਾ ਸ਼ਬਦ ਵਰਤਦਾ ਤੇ ਤੂੰ ਕਹਿੰਦੇ ਸਾਰਿਆਂ ਵਿੱਚ ਅੱਲਾ ਵਰਤਦਾ, ਅੱਲਾ ਖੁਦਾ ਨੇ ਸਭ ਨੂੰ ਪੈਦਾ ਕੀਤਾ, ਮੈਨੂੰ ਉਹ ਵੀ ਪ੍ਰਵਾਨ ਹੈ। ਤੇ ਜੇ ਕਿਸੇ ਨੇ ਕਿਹਾ ਵੀ ਨਹੀਂ ਸਭੈ ਘਟ ਰਾਮ ਬੋਲੇ, ਸਾਰਿਆਂ ਵਿੱਚ ਰਾਮ ਬੋਲਦਾ, ਗੁਰੂ ਨਾਨਕ ਸਾਹਿਬ ਨੇ ਕਿਹਾ ਮੈਨੂੰ ਇਹ ਵੀ ਪ੍ਰਵਾਨ ਹੈ, ਸਾਰਿਆਂ ਵਿੱਚ ਰਮਿਆ ਹੋਇਆ ਰਾਮ ਬੋਲਦਾ ਹੈ। ਮਹਾਰਾਜ ਨੇ ਝਗੜੇ ਦੀ ਗੱਲ ਨਹੀਂ ਕੀਤੀ। ਅੱਜ ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ, ਕਹਿਣ ਲੱਗੇ ਛੇ ਘਰ, ਛੇ ਗੁਰ, ਛੇ ਉਪਦੇਸ਼, ਛੇ ਸ਼ਾਸਤਰ ਨੇ, ਛੇ ਇਹਨਾਂ ਦੇ ਰਚੇਤਾ ਰਚਨਕਾਰ, ਛੇ ਗੁਰੂ ਨੇ ਇਹਨਾਂ ਸ਼ਾਸਤਰਾਂ ਨੂੰ ਰਚਣ ਵਾਲੇ, ਛੇ ਉਪਦੇਸ਼ ਤੇ ਇਹਨਾਂ ਛੇ ਸ਼ਾਸਤਰਾਂ ਦਾ ਵੱਖਰਾ ਵੱਖਰਾ ਉਪਦੇਸ਼ ਹੈ। ਮੈਂ ਆਰੰਭਤਾ ਵਿੱਚ ਕਿਹਾ ਇਹ ਮਹਿੰਗੇ ਸ਼ਬਦ ਨੇ। ਮਹਾਰਾਜ ਨੇ ਅੱਗੇ ਕਿਹਾ, ਕਹਿਣ ਲੱਗੇ ਗੁਰ ਗੁਰ ਏਕੋ, ਇਹਨਾਂ ਛੇਆਂ ਦਾ ਗੁਰੂ ਜਿਹੜਾ ਹੈ, ਸਭ ਦਾ ਉਹ ਇੱਕ ਪਰਮਾਤਮਾ ਹੈ। ਬੇਸ ਅਨੇਕ, ਸਭ ਦਾ ਮਾਲਕ, ਸਭ ਦਾ ਗੁਰੂ ਪਰਮਾਤਮਾ ਹੈ। ਉਹਦੀ ਤੋਂ ਮਹਾਰਾਜ ਕਹਿਣ ਲੱਗੇ ਫਿਰ ਵੱਖਰੇ ਵੱਖਰੇ ਇਹ ਵੇਸ ਨੇ ਉਹਦੇ। ਉਹਨੇ ਬੁੱਧ ਦਿੱਤੀ ਛੇ ਸੱਜਣਾ ਨੂੰ, ਕਪਿਲ ਮੁਨੀ ਨੂੰ, ਕਨਾਦ ਨੂੰ, ਗੌਤਮ ਨੂੰ, ਪਤੰਜਲੀ ਨੂੰ, ਜੈਮਨੀ ਨੂੰ, ਵਿਆਸ ਨੂੰ। ਬੁੱਧ ਦਿੱਤੀ ਉਹਨੇ, ਛੇ ਵੱਖਰੇ ਵੱਖਰੇ ਗ੍ਰੰਥ ਰਚ ਦਿੱਤੇ। ਸਭ ਦਾ ਹੈ ਇੱਕ ਹੀ ਪ੍ਰਮਾਤਮਾ। ਮਹਾਰਾਜ ਨੇ ਕਿਹਾ ਗੁਰ ਗੁਰ ਏਕੋ, ਸਭ ਦਾ ਇੱਕ ਹੈ, ਬੇਸ ਅਨੇਕ। ਉਹਨੇ ਬੁੱਧ ਦਿੱਤੀ, ਉਹਦੀ ਬੁੱਧ ਵਿੱਚੋਂ ਵੱਖਰਾ ਵੱਖਰਾ ਉਪਦੇਸ਼ ਨਿਕਲ ਗਿਆ, ਬਾਹਰ ਕੋਈ ਨਹੀਂ। ਮਹਾਰਾਜ ਨੇ ਅੱਗੇ ਕਿਹਾ, ਗੁਰੂ ਸਾਹਿਬ ਕਹਿਣ ਲੱਗੇ, ਬਾਬਾ ਜੈ ਘਰ ਕਰਤੇ ਕੀਰਤ ਹੋਏ। ਹਜੂਰ ਕਹਿੰਦੇ ਤੂੰ ਝਗੜੇ ਵਿੱਚ ਨਾ ਕਦੇ ਪਈ, ਬਸ ਤੂੰ ਇੱਕ ਗੱਲ ਦਾ ਖਿਆਲ ਰੱਖੀ ਬਾਬਾ, ਹੇ ਬਾਬਾ ਜੈ ਘਰ, ਜਿਸ ਘਰ ਵਿੱਚ ਜੈ ਘਰ ਕਰਤੇ ਕੀਰਤ ਹੋਏ। ਕਰਤੇ ਦਾ ਅਰਥ ਕਰਤਾਰ ਪੁਰਖ ਵਾਹਿਗੁਰੂ, ਕੀਰਤ ਦਾ ਅਰਥ ਸਿਫਤ ਸਲਾਹ। ਕਹਿਣ ਲੱਗੇ ਤੂੰ ਝਗੜੇ ਵਿੱਚ ਕਦੀ ਨਾ ਪਈ, ਜਿਸ ਘਰ ਵਿੱਚ ਰੱਬ ਦੀ ਸਿਫਤੋ ਸਲਾਹ ਹੋਵੇ। ਅਗਲੀ ਤੁਕ ਵਰਤੀ, ਸੋ ਘਰ ਰਾਖ। ਰਾਖ ਦਾ ਅਰਥ ਉਸ ਘਰ ਨੂੰ ਸੰਭਾਲੀ। ਬੜਾਈ ਤੋਏ, ਬੜਾਈ ਦਾ ਅਰਥ ਭਲਾਈ ਭਲਾ, ਤੋਏ ਦਾ ਅਰਥ ਤੇਰਾ। ਕਹਿਣ ਲੱਗੇ ਤੇਰਾ ਇਸੇ ਗੱਲ ਵਿੱਚ ਹੀ ਭਲਾ ਹੈ, ਜਿਸ ਘਰ ਵਿੱਚ ਪਰਮਾਤਮਾ ਵਾਹਿਗੁਰੂ ਦੀ ਸਿਫਤ ਹੋਵੇ ਤੂੰ ਉਹਨੂੰ ਸੰਭਾਲਿਆ ਕਰ। ਫਿਰ ਬੇਨਤੀ ਨੂੰ ਸੁਣਿਓ, ਮਹਾਰਾਜ ਨੇ ਕਿਹਾ ਤੂੰ ਧਾਰਮਿਕ ਗ੍ਰੰਥਾਂ ਦੇ ਨਾਮ ਤੇ ਕਦੀ ਝਗੜਾ ਨਾ ਪਾਈ। ਸਾਰਿਆਂ ਦਾ ਸ੍ਰੇਸ਼ਟ ਉੱਤਮ ਪਰਮਾਤਮਾ ਹੈ। ਬੰਦੇ ਤੂੰ ਇੰਨਾ ਕਰਮ ਕਰਿਆ ਕਰ, ਬਾਬਾ ਜੈ ਕਰ ਕਰਤੇ ਕੀਰਤ ਹੋਏ। ਜਿਸ ਸਤ ਸੰਗਤ ਘਰ ਵਿੱਚ ਪਰਮਾਤਮਾ ਦੀ ਕੀਰਤੀ ਹੋਵੇ, ਸਿਫਤੋ ਸਲਾਹ ਹੋਵੇ, ਸੋ ਘਰ ਰਾਖ ਵਡਾਈ ਤੋਏ। ਤੂੰ ਉਸ ਘਰ ਨੂੰ ਸੰਭਾਲਿਆ ਕਰ, ਤੇਰਾ ਇਸੇ ਵਿੱਚ ਹੀ ਭਲਾ ਹੈ।